ਤਲੀ ਗਲੀ ਮੇਰੀ ਆਓ,
ਸਿਰ ਧਰ ਤਲੀ ਗਲੀ ਮੇਰੀ ਆਓ,
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ, ਜੋ ਤੋ ਪ੍ਰੇਮ, ਜੋ ਤੋ ਪ੍ਰੇਮ ਖੇਲਣ ਚਾਉ। ਸੰਤ ਜਨਾ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਹੀ ਆਨੰਦਿਤ ਅਵਸਥਾ 'ਚ ਗੁਰ ਸ਼ਬਦ, ਗੁਰ ਕੀਰਤਨ, ਸਾਧ ਸੰਗਤ, ਸਮਾਧੀ ਗ੍ਰਸਤ ਤੇ ਸੀਸਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਾਣ ਰਹੀ। ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਚਾਲੀ ਸਾਲ ਪਹਿਲਾਂ ਤੀਸਰਾ ਘੱਲੂਘਾਰਾ ਜੂਨ ਚੁਰਾਸੀ ਦਾ ਬਲੂ ਐਕਸ਼ਨ, ਦਰਬਾਰ ਸਾਹਿਬ ਨੂੰ ਮੰਚ ਧਾਰ ਕੇ, ਸ੍ਰੀ ਅਕਾਲ ਤਖਤ ਨੂੰ ਮੰਚ ਧਾਰ ਕੇ, ਗੁਰਧਾਮਾਂ ਨੂੰ ਮੰਚ ਧਾਰ ਕੇ ਵੇਲੇ ਦੇ ਸ਼ਾਸਕਾਂ ਨੇ ਬਦਨੀਤੀ ਨਾਲ ਘੇਰਾ ਪਾ ਕੇ ਤੋਪਾਂ ਨਾਲ, ਬੰਬਾਂ ਨਾਲ, ਜਹਾਜ਼ਾਂ ਨਾਲ ਗੁਰਪੁਰਬ ਮਨਾਉਣ ਗਈ ਸੰਗਤ ਵਿੱਚ ਹੀ ਐਸੀ ਬੰਬਾਰਡਮੈਂਟ ਕਰਕੇ, ਐਸੀ ਬੇਅਦਬੀ ਦੀ ਭਾਵਨਾ ਨਾਲ ਸਾਡੇ ਸੱਚਖੰਡ ਹਰਿਮੰਦਰ ਸਾਹਿਬ, ਸਿਰਮੌਰ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ, ਸਿੱਖ ਟੈਨਿਸ, ਸਾਡਾ ਲਿਟਰੇਚਰ ਸਭ ਨੂੰ ਡੈਮੇਜ ਕਰਨ ਦਾ ਮਨਸ਼ਾ ਰੱਖਿਆ। ਪਰ ਧੰਨ ਅਕਾਲ ਪੁਰਖ ਵਾਹਿਗੁਰੂ, ਦਮਦਮੀ ਟਕਸਾਲ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਰਸੋਈਆ, ਉਹਦੇ ਚੌਦਵੇਂ ਮਹਾਂਪੁਰਖ ਮਰਦੇ ਮੁਜਾਹਿਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤਿੰਨਾਂ ਨੇ ਮੁੱਠੀ ਭਰ ਸਿੰਘਾਂ ਦੇ ਨਾਲ ਡਟ ਕੇ ਇਸ ਫੌਜ ਦਾ ਦੰਦ ਖੱਟੇ ਕੀਤੇ, ਭਾਜੜਾਂ ਪਾਤੀਆਂ ਤੇ ਸਭ ਜੋ ਉਹਨਾਂ ਦੇ ਮਨਸੇ ਸੀ ਫੇਲ ਕਰ ਦਿੱਤੇ। ਅਸੀਂ ਅੱਜ ਚਾਲ੍ਹਵੀਂ ਸ਼ਹੀਦੀ ਸਿਮਰਤੀ ਸਮਾਰੋਹ ਵਿੱਚ ਬੈਠੇ ਹਾਂ। ਇਹ ਬੀੜਾ ਇਹਨਾਂ ਸਮਾਗਮਾਂ ਨੂੰ ਪਿੰਡ ਪਿੰਡ ਪਿਛਲੇ ਤੇਰਾਂ ਸਾਲਾਂ ਤੋਂ ਲਗਾਤਾਰ ਉਦੋਂ ਚੁਰਾਸੀ ਤੋਂ ਬਾਅਦ ਦਮਦਮੀ ਟਕਸਾਲ ਦੇ ਮੁਖੀ, ਵਰਤਮਾਨ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਨਾ ਰਹੇ ਹਨ, ਸੰਗਤਾਂ ਨੂੰ ਜਗਾ ਰਹੇ ਹਨ ਤੇ ਇਹਨਾਂ ਮਨਚਾਲਾਂ ਤੋਂ ਸੁਚੇਤ ਕਰ ਰਹੇ ਹਨ। ਸਾਡੇ ਪਾਸੋਂ ਆਏ ਨੇ, ਉਹਨਾਂ ਦਾ ਅਭਿਨੰਦਨ, ਉਹਨਾਂ ਦਾ ਜੀ ਆਇਆਂ ਸਤਿਕਾਰ ਬਹੁਤ ਬਹੁਤ ਸੰਗਤ ਵੱਲੋਂ। ਉਹ ਆਸਣ ਤੇ ਬਿਰਾਜਮਾਨ ਨੇ ਤੇ ਪਵਿੱਤਰ ਕੀਰਤਨ ਤੋਂ ਬਾਅਦ ਪਵਿੱਤਰ ਬਾਣੀ ਤੇ ਗੁਰ ਧਿਆਨ ਸਰਵਣ ਕਰਨਾ ਜ਼ਰੂਰੀ ਆ। ਮੈਂ ਉਹਨਾਂ ਨੂੰ ਬਹੁਤ ਬਹੁਤ ਸਤਿਕਾਰ ਦਿੰਦਾ ਆ, ਬੇਨਤੀ ਕਰਦਾ ਸੰਗਤ ਵੱਲੋਂ, ਮਹਾਂਪੁਰਖੋ ਕਿਰਪਾ ਕਰੋ ਤੇ ਪੁਸ਼ਪ ਵਰਖਾ ਕਰਕੇ ਸਾਨੂੰ ਨਿਹਾਲ ਕਰੋ। ਆਗਿਆ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ।
ਅਮਰਦਾਸ ਗੁਰ ਹਿਰਦੈ ਧਿਆਵੋ, ਗੁਰ ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ।